jalandhar ਵਿੱਚ ਹੋਏ ਜਬਰ ਜਨਾਹ ਤੋਂ ਪਹਿਲਾਂ ਕਤਲਕਾਂਡ ਦੇ ਵਿੱਚ ਇੱਕ ਵੱਡੀ ਜਿਹੜੀ ਅਪਡੇਟ ਹੈ ਉਹ ਸਾਹਮਣੇ ਆ ਰਹੀ ਹੈ। ਦਰਅਸਲ ਆਰੋਪੀ ਵੱਲੋਂ ਵੱਡੇ ਖੁਲਾਸੇ ਇਸ ਕਤਲਕਾਂਡ ਨੂੰ ਲੈ ਕੇ ਕੀਤੇ ਗਏ ਹਨ। ਆਰੋਪੀ ਨੇ ਕਬੂਲਿਆ ਹੈ ਕਿ ਮੇਰੀ ਨੀਅਤ ਜਿਹੜੀ ਖਰਾਬ ਹੋ ਚੁੱਕੀ ਸੀ, ਇਸ ਕਰਕੇ ਮੈਂ ਇਹ ਜਿਹੜਾ ਕਾਰਾ ਕੀਤਾ ਹੈ। ਦਰਅਸਲ ਆਰੋਪੀ ਨੇ ਕਿਹਾ ਕਿ ਉਹ ਲੜਕੀ ਅਕਸਰ ਮੇਰੀ ਲੜਕੀ ਨੂੰ ਮਿਲਣ ਲਈ ਆਉਂਦੀ ਸੀ ਅਤੇ ਅੱਜ ਉਹ ਮੇਰੀ ਲੜਕੀ ਘਰ ਨਹੀਂ ਸੀ ਤੇ ਮੈਂ ਉਸ ਨੂੰ ਕਮਰੇ ਦੇ ਵਿੱਚ ਬੁਲਾ ਲਿਆ। ਜਦੋਂ ਕਮਰੇ ਦੇ ਵਿੱਚ ਬੁਲਾਇਆ ਤਾਂ ਮੈਂ ਉਸ ਨੂੰ ਫੜ ਲਿਆ। ਲੜਕੀ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਤਾਂ ਮੈਂ ਉਸ ਦਾ ਗਲਾ ਦਬਾ ਦਿੱਤਾ। ਆਰੋਪੀ ਨੇ ਦੱਸਿਆ ਕਿ ਜਦੋਂ ਤੱਕ ਉਹ ਚੁੱਪ ਨਹੀਂ ਹੋਈ, ਉਸ ਦਾ ਸਾਹ ਨਹੀਂ ਮੁੱਕਿਆ, ਤਾਂ ਮੈਂ ਉਸ ਦਾ ਗਲਾ ਨਹੀਂ ਛੱਡਿਆ। ਉਸ ਨੂੰ ਫਿਰ ਮਾਰਨ ਤੋਂ ਬਾਅਦ ਮੈਂ ਉਸ ਨੂੰ ਬਾਥਰੂਮ ਦੇ ਵਿੱਚ ਸੁੱਟ ਦਿੱਤਾ ਤੇ ਬਾਥਰੂਮ ਦੇ ਗੇਟ ਦੇ ਬਾਹਰ ਗੱਦੇ ਲਗਾ ਦਿੱਤੇ। ਆਰੋਪੀ ਨੇ ਵੱਡੇ ਵੱਡੇ ਰੂਹ ਕੰਬਾਊ ਖੁਲਾਸੇ ਇਸ ਕਤਲਕਾਂਡ ਨੂੰ ਲੈ ਕੇ ਕੀਤੇ ਹਨ। ਆਰੋਪੀ ਨੇ ਕਿਹਾ ਕਿ ਮੈਂ ਉਸ ਨੂੰ ਰੇਪ ਕਰਨ ਲਈ ਕਮਰੇ ਦੇ ਵਿੱਚ ਬੁਲਾਇਆ ਸੀ, ਪਰ ਲੜਕੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਉਸ ਦਾ ਬਾਅਦ ਦੇ ਵਿੱਚ ਮੈਂ ਗਲਾ ਘੁੱਟ ਦਿੱਤਾ। ਮੈਨੂੰ ਡਰ ਸੀ ਕਿ ਗੁਆਂਢੀ ਜਿਹੜੇ ਗਲੀ ਦੇ ਵਿੱਚ ਖੜ੍ਹੇ ਨੇ ਉਹਨਾਂ ਨੂੰ ਪਤਾ ਨਾ ਲੱਗ ਜਾਵੇ, ਗਲੀ ਦੇ ਵਿੱਚ ਰੌਲਾ ਨਾ ਪੈ ਜਾਵੇ, ਮੈਨੂੰ ਬਦਨਾਮੀ ਦਾ ਡਰ ਸੀ, ਇਸ ਕਰਕੇ ਮੈਂ ਇਹ ਕਾਂਡ ਕੀਤਾ ਅਤੇ ਮੈਂ ਇਹ ਲੜਕੀ ਜਿਹੜਾ ਕਤਲਕਾਂਡ ਕੀਤਾ, ਇਹ ਮੇਰੀ ਨੀਅਤ ਖਰਾਬ ਕਰਕੇ ਇਹ ਸਾਰਾ ਕੁਝ ਹੋਇਆ। ਉਸਨੇ ਬੋਲਿਆ ਹੈ ਕਿ ਮੈਨੂੰ ਕੁਝ ਨਹੀਂ ਸੁੱਝਿਆ, ਕੁਝ ਨਾ ਸੁੱਝਣ ਕਰਕੇ ਮੈਥੋਂ ਇਹ ਕਾਹਲੀ ਕਾਹਲੀ ਦੇ ਵਿੱਚ ਜਿਹੜਾ ਇਹ ਮਰਡਰ ਲੜਕੀ ਦਾ ਹੋ ਗਿਆ। ਪਰ ਦਰਅਸਲ ਇਸ ਨਾਲ ਹੁਣ ਪੰਜਾਬ ਦੇ ਵਿੱਚ ਰੋਸ਼ ਪਾਇਆ ਜਾ ਰਿਹਾ, jalandhar ਦੇ ਵਿੱਚ ਰੋਸ਼ ਪਾਇਆ ਜਾ ਰਿਹਾ, ਕਿਉਂਕਿ ਇੱਕ ਨਾਬਾਲਗ ਦਾ ਜਬਰ ਜਨਾਹ ਕਰਨ ਤੋਂ ਪਹਿਲਾਂ ਹੀ ਜਿਹੜਾ ਉਸ ਨੂੰ ਆਰੋਪੀ ਵੱਲੋਂ ਮਾਰ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਜਿਹੜਾ ਪੁਲਿਸ ਦੀ ਢਿੱਲੀ ਕਾਰਵਾਈ ਵੀ ਦੇਖਣ ਨੂੰ ਮਿਲੀ ਸੀ, ਕਿਉਂਕਿ ਜਦੋਂ ਘਰ ਵਾਲਿਆਂ ਨੇ ਪਹਿਲਾਂ ਹੀ ਕੁੜੀ ਦੀ ਲਾਪਤਾ ਰਿਪੋਰਟ ਹੈ ਜਿਹੜੀ ਦਰਜ ਕਰਵਾਈ ਸੀ, ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਮੌਕੇ ਤੇ ਨਹੀਂ ਪਹੁੰਚੀ। ਹੋ ਸਕਦਾ ਸੀ ਜੇ ਪੁਲਿਸ ਜਾਂਚ ਤੇਜ਼ ਹੁੰਦੀ ਤਾਂ ਲੜਕੀ ਦੀ ਜਾਨ ਬਚ ਸਕਦੀ ਸੀ, ਪਰ ਇਸ ਮਾਮਲੇ ਦੇ ਵਿੱਚ ਸੀਨੀਅਰ ਅਧਿਕਾਰੀਆਂ ਵੱਲੋਂ ਐਕਸ਼ਨ ਲਿਆ ਗਿਆ ਸੀ ਪੁਲਿਸ ਤੇ ਅਤੇ ਇੱਕ ASI ਨੂੰ ਸਸਪੈਂਡ ਕੀਤਾ ਗਿਆ ਸੀ, ਕਿਉਂਕਿ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ਼ ਸੀ, ਵਿਰੋਧ ਸੀ ਪੁਲਿਸ ਪ੍ਰਸ਼ਾਸਨ ਦੇ ਵਿਰੁੱਧ। ਲਗਾਤਾਰ ਸ਼ਨੀਵਾਰ 1 ਵਜੇ ਤੱਕ ਜਿਹੜੇ ਨਾਅਰੇਬਾਜ਼ੀ ਕਰਦੇ ਰਹੇ। ਉਸ ਤੋਂ ਬਾਅਦ ਹੈ ਜਿਹੜਾ ਪੁਲਿਸ ਦੇ ਵਿੱਚ ਤੇਜ਼ੀ ਆਉਂਦੀ ਹੈ, ਜਾਂਚ ਜਾਰੀ ਕਰਦੀ ਹੈ ਤੇ ਆਰੋਪੀ ਨੂੰ ਫੜ ਲਿਆ ਜਾਂਦਾ ਹੈ। ਪਰ ਹੁਣ ਆਰੋਪੀ ਨੇ ਰੂਹ ਕੰਬਾਊ ਖੁਲਾਸੇ ਕੀਤੇ ਹਨ, ਜਿਨ੍ਹਾਂ ਨੂੰ ਸੁਣ ਕੇ ਜਿਹੜਾ ਹਰੇਕ ਕੋਈ ਦੰਗ ਰਹਿ ਜਾਵੇਗਾ। ਉਹਨੇ ਕਿਹਾ ਕਿ ਮੈਂ ਜਦੋਂ ਕੁੜੀ ਨੂੰ ਮਾਰਿਆ ਤਾਂ ਉਸ ਨੂੰ ਬਾਥਰੂਮ ਦੇ ਵਿੱਚ ਸੁੱਟ ਦਿੱਤਾ। ਬਾਅਦ ਦੇ ਵਿੱਚ ਮੈਂ ਪਲਾਨ ਬਣਾਇਆ ਸੀ ਕਿ ਰਾਤ ਹੋਣ ਤੇ ਮੈਂ ਉਸ ਦੀ ਲਾਸ਼ ਨੂੰ ਜਿਹੜਾ ਰਾਤ ਨੂੰ ਕਿਤੇ ਬਾਹਰ ਸੁੱਟ ਆਵਾਂਗਾ ਤੇ ਉਸਨੇ ਕਾਰ ਦਾ ਇੰਤਜ਼ਾਮ ਵੀ ਕਰ ਲਿਆ ਸੀ, ਪਰ ਉਹ ਕਿਉਂ ਨਹੀਂ ਜਾ ਸਕਿਆ? ਉਸਨੇ ਕਿਹਾ ਕਿ ਮੈਂ ਤਾਂ ਨਹੀਂ ਜਾ ਸਕਿਆ ਕਿਉਂਕਿ ਗਲੀ ਦੇ ਵਿੱਚ ਗੁਆਂਢੀ ਸਨ, ਗੁਆਂਢੀ ਉਸ ਦੀ ਭਾਲ ਕਰ ਰਹੇ ਸਨ ਤੇ ਮੈਨੂੰ ਡਰ ਸੀ ਕਿ ਗੁਆਂਢੀ ਦੇਖ ਨਾ ਲੈਣ, ਇਸ ਕਰਕੇ ਮੈਂ ਉਸ ਦੀ ਲਾਸ਼ ਨੂੰ ਟਿਕਾਣੇ ਤੇ ਨਹੀਂ ਲਗਾ ਸਕਿਆ।
ਆਰੋਪੀ ਨੇ ਇਹ ਵੀ ਖੁਲਾਸਾ ਕੀਤਾ ਕਿ ਲੜਕੀ ਅਤੇ ਉਸ ਦੀ ਮਾਂ ਹਮੇਸ਼ਾ ਮੇਰੇ ਘਰ ਆਉਂਦੇ ਸਨ, ਮੇਰੇ ਪਰਿਵਾਰ ਨੂੰ ਮਿਲਦੇ ਸਨ। ਮੇਰੀ ਬੱਚੀ ਦੀ ਉਹ ਸਹੇਲੀ ਸੀ, ਮੇਰੀ ਬੱਚੀ ਉਸ ਤੋਂ ਛੋਟੀ ਸੀ ਤੇ ਹਮੇਸ਼ਾ ਉਸ ਨਾਲ ਖੇਡਣ ਲਈ ਸਾਡੇ ਘਰ ਆਉਂਦੇ ਸੀ ਉਸ ਦੇ ਮਾਂ ਤੇ ਕੁੜੀ। ਪਰ ਮੇਰੀ ਨੀਅਤ ਹੈ ਜਿਹੜੀ ਕੁੜੀ ਨੂੰ ਦੇਖ ਕੇ ਖਰਾਬ ਹੋ ਗਈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੋਈ ਨਹੀਂ ਸੀ। ਜਦੋਂ ਕੁੜੀ ਨੇ ਪੁੱਛਿਆ ਵੀ ਮੇਰੀ ਜਿਹੜੀ ਸਹੇਲੀ ਹੈ ਉਹ ਕਿੱਥੇ ਆ, ਤਾਂ ਮੈਂ ਉਸ ਨੂੰ ਰੂਮ ਦੇ ਵਿੱਚ ਬੁਲਾਇਆ। ਕਮਰੇ ਦੇ ਵਿੱਚ ਬੁਲਾ ਕੇ ਉਸ ਦਾ ਜਿਹੜਾ ਮੈਂ ਰੇਪ ਕਰਨ ਦੀ ਕੋਸ਼ਿਸ਼ ਕੀਤੀ ਉਸ ਨਾਲ। ਬਾਅਦ ਵਿੱਚ ਜਦੋਂ ਕੁੜੀ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਤਾਂ ਮੈਂ ਉਸ ਦਾ ਗਲਾ ਦਬਾ ਦਿੱਤਾ ਤੇ ਜਦੋਂ ਤੱਕ ਉਸ ਦੇ ਸਾਹ ਨਹੀਂ ਮੁੱਕੇ ਮੈਂ ਉਸ ਦਾ ਗਲਾ ਨਹੀਂ ਛੱਡਿਆ ਅਤੇ ਕੁੜੀ ਨੂੰ ਮਾਰਨ ਤੋਂ ਬਾਅਦ ਮੈਂ ਉਸ ਦੀ ਲਾਸ਼ ਨੂੰ ਜਿਹੜਾ ਟਿਕਾਣੇ ਤੇ ਬਾਥਰੂਮ ਦੇ ਵਿੱਚ ਸੁੱਟ ਦਿੱਤਾ। ਬਾਅਦ ਦੇ ਵਿੱਚ ਜਿਹੜਾ ਆਪਾਂ ਨੂੰ ਪਤਾ ਹੀ ਹੈ ਕਿ ਪੁਲਿਸ ਦੀ ਜਾਂਚ ਹੁੰਦੀ ਹੈ, ਚਾਹੇ ਢਿੱਲ ਤੋਂ ਬਾਅਦ ਹੋਵੇ, ਪਰ ਆਰੋਪੀ ਨੂੰ ਫੜ ਲਿਆ ਜਾਂਦਾ ਹੈ। ਪਰ ਆਰੋਪੀ ਨੇ ਹੁਣ ਵੱਡੇ ਖੁਲਾਸੇ ਕੀਤੇ ਹਨ ਤੇ ਕਹਿ ਦਿੱਤਾ ਹੈ ਕਿ ਮੇਰੀ ਨੀਅਤ ਹੈ ਜਿਹੜੀ ਉਹ ਬਿਲਕੁਲ ਖਰਾਬ ਹੋ ਚੁੱਕੀ ਸੀ ਤੇ ਮੈਨੂੰ ਕੁਝ ਨਾ ਸੁੱਝਿਆ, ਇਸ ਕਰਕੇ ਰੌਲਾ ਪਾਉਣ ਤੋਂ ਬਾਅਦ ਕੁੜੀ ਦੇ ਮੈਂ ਉਸ ਨੂੰ ਮਾਰ ਦਿੱਤਾ ਤੇ ਮੈਂ ਉਸ ਦੀ ਲਾਸ਼ ਟਿਕਾਣੇ ਲਗਾਉਣ ਲਈ ਰਾਤ ਨੂੰ ਜਾਣਾ ਸੀ, ਪਰ ਗੁਆਂਢੀਆਂ ਦੀ ਭਾਲ ਦੇ ਕਾਰਨ ਮੈਂ ਲਾਸ਼ ਨੂੰ ਟਿਕਾਣੇ ਨਹੀਂ ਲਾ ਸਕਿਆ। ਇਸ ਤੋਂ ਬਾਅਦ ਆਰੋਪੀ ਨੂੰ ਹੁਣ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ। ਜੀ ਹਾਂ, jalandhar ਦੇ ਇੱਕ ਐਡਵੋਕੇਟ ਕਰਮਵੀਰ ਸਿੰਘ ਕੋਹਲੀ ਨੇ ਕਿਹਾ ਹੈ ਕਿ BNS ਦੀ ਧਾਰਾ 103 ਕਲੋਜ਼ 1 ਤਹਿਤ ਹੱਤਿਆ ਕੀਤੀ ਗਈ ਹੈ ਅਤੇ ਇਸ ਤੋਂ ਬਾਅਦ ਜੇ ਕੁੜੀ ਨਾਬਾਲਗ ਹੈ ਤਾਂ ਇਸ ਦੇ ਮਾਮਲੇ ਦੇ ਵਿੱਚ ਉਸ ਨੂੰ ਜਿਹੜੀ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ, ਕਿਉਂਕਿ 16 ਸਾਲ ਤੋਂ ਥੱਲੇ ਕੁੜੀ ਦੀ ਉਮਰ ਹੁਣ 13 ਸਾਲ ਦੱਸੀ ਜਾ ਰਹੀ ਹੈ। ਇਸ ਕਰਕੇ ਹੁਣ ਉਸ ਨੂੰ ਫਾਂਸੀ ਵੀ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਵਕੀਲ ਸਾਹਿਬ ਨੇ ਇਹ ਖੁਲਾਸਾ ਕੀਤਾ ਹੈ ਕਿ BNS ਦੀ ਧਾਰਾ 103 ਕਲੋਜ਼ 1 ਦੇ ਤਹਿਤ ਜਾਂ ਤਾਂ ਉਸ ਨੂੰ ਉਮਰ ਕੈਦ ਹੋਵੇਗੀ ਜਾਂ ਫਿਰ ਜੇ ਉਹ ਕੁੜੀ ਨਾਬਾਲਗ ਦੇ ਤੌਰ ਤੇ ਉਸ ਨੂੰ ਫਾਂਸੀ ਦੀ ਸਜ਼ਾ ਵੀ ਹੋ ਸਕਦੀ ਹੈ। ਆਰੋਪੀ ਦੀ ਜਿਹੜੀ ਇਹ ਘੱਟ ਤੋਂ ਘੱਟ ਹੈ ਜਿਹੜੀ ਸਜ਼ਾ ਹੈ ਉਹ 20 ਸਾਲ ਤਾਂ ਹੋਵੇਗੀ, ਪਰ ਇਸ ਨੂੰ ਕੇਸ ਨੂੰ ਵੱਡੇ ਰੱਖਦੇ ਹੋਏ, ਮੁੱਖ ਰੱਖਦੇ ਹੋਏ ਆਰੋਪੀ ਨੂੰ ਜਿਹੜਾ ਫਾਂਸੀ ਵੀ ਹੋ ਸਕਦੀ ਹੈ। ਅਤੇ ਇਹ ਜਿਹੜਾ ਕੇਸ ਹੈ ਇਹ 3 ਮਹੀਨਿਆਂ ਦੇ ਅੰਦਰ ਅੰਦਰ ਸੁਲਝਾਇਆ ਜਾਣਾ ਹੈ, ਕਿਉਂਕਿ ਇਸ ਕੇਸ ਨੂੰ ਫਾਸਟ ਟਰੈਕ ਕੋਰਟ ਦੇ ਥਰੂ ਸੋਲਵ ਕੀਤਾ ਜਾਣਾ ਹੈ। ਫਾਸਟ ਟਰੈਕ ਕੋਰਟ ਨੂੰ ਇਸ ਕੇਸ ਦੀ ਜ਼ਿੰਮੇਵਾਰੀ ਸੰਭਾਈ ਗਈ ਹੈ ਅਤੇ 3 ਮਹੀਨਿਆਂ ਦੇ ਦੌਰਾਨ ਜਿਹੜਾ ਇਸ ਕੇਸ ਦੀ ਹੁਣ ਪੈਰਵਾਈ ਕੀਤੀ ਜਾਵੇਗੀ ਅਤੇ ਆਰੋਪੀ ਨੂੰ ਜਾਂ ਤਾਂ ਫਿਰ ਜਲਦੀ ਜਲਦੀ ਫਾਂਸੀ ਦਵਾਈ ਜਾਵੇਗੀ ਜਾਂ ਫਿਰ ਉਸ ਨੂੰ ਉਮਰ ਕੈਦ ਦੀ ਸਜ਼ਾ ਦਵਾਈ ਜਾਵੇਗੀ। ਇਹ ਦੇਖਣਾ ਹੋਵੇਗਾ ਕੋਰਟ ਦਾ ਕਿ ਕੋਰਟ ਕਲੋਜ਼ ਧਾਰਾ 103 ਕਲੋਜ਼ 1 ਤਹਿਤ ਕੀ ਉਸ ਨੂੰ ਸਜ਼ਾ ਸੁਣਾਉਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਆਰੋਪੀ ਨੇ ਕਬੂਲਨਾਮਾ ਜਿਹੜਾ ਉਹ ਕਰ ਲਿਆ ਹੈ ਕਿ ਮੈਂ ਹੀ ਲੜਕੀ ਦਾ ਕਤਲ ਕੀਤਾ, ਲੜਕੀ ਦੇ ਰੌਲਾ ਪਾਉਣ ਤੋਂ ਬਾਅਦ ਮੈਂ ਉਸ ਦਾ ਗਲਾ ਦਬਾ ਦਿੱਤਾ, ਉਸ ਤੋਂ ਬਾਅਦ ਕੁਝ ਨਾ ਸੁੱਝਿਆ ਤੇ ਮੈਂ ਉਸ ਦਾ ਕਤਲ ਕਰ ਦਿੱਤਾ। ਸੋ ਇਸ ਵੇਲੇ ਪੰਜਾਬ ਦੇ ਵਿੱਚ ਖਾਸ ਕਰਕੇ jalandhar ਦੇ ਉਸ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਹਰ ਪਾਸੇ ਹਰ ਕਿਸੇ ਦੀ ਅੱਖ ਨਮ ਹੈ। ਜਿਵੇਂ ਕਿ ਕੱਲ ਜਦੋਂ ਸੰਸਕਾਰ ਕੀਤਾ ਜਾ ਰਿਹਾ ਸੀ ਤਾਂ ਉਸ ਦੀ ਮਾਂ ਕਹਿ ਰਹੀ ਸੀ ਕਿ ਮੈਂ ਮੇਰੀ ਬੱਚੀ ਦੇ ਪੂਰੇ ਸ਼ਗਨ ਸੀ ਜਿਹੜੇ ਉਹ ਪੂਰੇ ਕਰਨੇ ਸੀ, ਮੈਂ ਹੁਣ ਜਿਹੜਾ ਸ਼ਮਸ਼ਾਨ ਘਾਟ ਜਦੋਂ ਉਹਨੂੰ ਭੇਜ ਰਹੀ ਹਾਂ ਤਾਂ ਪੂਰਾ ਜਿਹੜਾ ਉਸ ਦਾ ਚੂੜੀਆਂ ਪਵਾ ਕੇ ਹੋਰ ਜਿਹੜੇ ਸ਼ਗਨ ਨੇ ਉਹ ਪੂਰੇ ਕਰਕੇ ਹੀ ਭੇਜਾਂਗੀ, ਕਿਉਂਕਿ ਉਸ ਵੇਲੇ ਸਾਰਾ ਮਾਹੌਲ ਸੀ ਜਿਹੜਾ ਗਮਗੀਨ ਸੀ ਅਤੇ ਹਰੇਕ ਕਿਸੇ ਦੀ ਅੱਖ ਨਮ ਸੀ। ਪਰ ਇਸ ਦੇ ਲੈ ਕੇ ਹੁਣ ਜਿਹੜਾ ਆਰੋਪੀ ਹੈ ਉਸਨੇ ਪੂਰੇ ਜਿਹੜੇ ਕਬੂਲਨਾਮਾ ਉਹ ਕਬੂਲ ਲਿਆ ਅਤੇ ਉਹਨੇ ਕਿਹਾ ਹੈ ਕਿ ਮੇਰੀ ਨੀਅਤ ਖਰਾਬ ਹੋਣ ਤੋਂ ਬਾਅਦ ਹੀ ਮੈਂ ਇਹ ਜਿਹੜਾ ਵੱਡਾ ਕਾਂਡ ਕੀਤਾ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੀ ਵੱਡੇ ਖੁਲਾਸੇ ਹੋਣਗੇ।